ਤੁਸੀਂ ਘਰ ਦੇਖ ਸਕਦੇ ਹੋ। ਇਹ ਘਰ ਦੇਖ ਕੇ ਤੁਹਾਨੂੰ ਉਹਨਾਂ ਲੋਕਾਂ ਦੀ ਅਕਲ ਤੇ ਹਾਸੀ ਆਉਂਦੀ ਆ, ਅਕਲ ਤੇ ਤਰਸ ਆਉਂਦਾ ਜਿਹੜੇ ਲੋਕ ਕਿਸਾਨਾਂ ਬਾਰੇ ਇਹ ਗੱਲਾਂ ਫੈਲਾਉਂਦੇ ਰਹਿੰਦੇ ਆ ਕਿ ਜੀ ਇਹ ਤਾਂ ਮਹਿੰਗੀਆਂ ਗੱਡੀਆਂ ਚਲਾਉਂਦੇ ਆ, ਇਹ ਤਾਂ ਆਹ ਕਰਦੇ ਆ, ਜਦ ਕਿ ਸੱਚ ਇਹ ਆ ਕਿ ਅੱਜ ਵੀ ਕਿਸਾਨੀ ਲਈ ਸੰਘਰਸ਼ ਕਰਨ ਵਾਲੇ ਲੋਕ ਆ ਜਿਹੜੇ, ਉਹ ਸਾਰੇ ਆਪਣੇ ਵਰਗੇ ਹੀ ਆਮ ਜਿਹੇ ਘਰਾਂ ਦੇ ਹੀ ਮੁੰਡੇ ਆ। ਬਈ ਆਹ ਸ਼ੁਭਕਰਨ ਦਾ ਘਰ ਆ, ਹਨਾ? ਕਿੰਨੀ ਕੁ ਜ਼ਮੀਨ ਇਹਨਾਂ ਕੋਲੇ ਤੇ ਕੀ ਹਾਲਾਤ ਸੀ ਪਰਿਵਾਰ ਦੇ?
ਜ਼ਮੀਨ ਬਈ ਇਸ ਟਾਈਮ ਇਹਨਾਂ ਕੋਲ ਦੋ ਕੁ ਕਿੱਲੇ ਵਾਹਣ ਦੇ ਹੈਗੇ। ਇਹਦੇ ਕੋਲੇ ਇਹਦੀ ਮਾਤਾ ਦੀ ਤਾਂ ਡੈਥ ਹੋ ਗਈ ਸੀਗੀ। ਇਹਦੇ ਪਿੱਛੇ ਦੋ ਭੈਣਾਂ ਨੇਗੀਆਂ, ਇੱਕ ਭੈਣ ਦੀ ਤਾਂ ਮੈਰਿਜ ਹੋਈ ਹੋਈ ਹੈ, ਇੱਕ ਭੈਣ ਦੀ ਛੋਟੀ ਹੈਗੀ ਤੋਂ ਉਹ ਰਹਿੰਦੀ ਹੈਗੀ। ਪਿਤਾ ਜਿਹੜਾ ਇਹਦਾ ਉਹ ਵਿਚਾਰਾ ਬਾਹਲਾ ਸਿੱਧਾ ਸਾਦਾ ਜਿਹਾ ਹੀ ਹੈਗਾ। ਇਹਦੀ ਭੈਣ ਨਾਲ ਰੋਂਦੀ ਨਹੀਂ ਝੱਲੀ ਜਾਂਦੀ ਉਹਦੀ ਮੁੰਡੇ ਦੀ। ਦੋ ਭੈਣਾਂ ਨੇਗੀਆਂ, ਮਾਤਾ ਹੈ ਨਹੀਂ, ਦਾਦੀ ਨੇ ਪਾਲਿਆ ਸੀਗਾ, ਦਾਦੀ ਨੇ ਪਾਲਿਆ ਸੀਗਾ। ਪਹਿਲਾਂ ਡੇਢ ਦੋ ਕਿੱਲੇ ਵਾਹਣ ਇਹਨਾਂ ਦਾ ਵਿਚਾਰੇ ਦਾ ਇਹਦਾ ਪਹਿਲਾਂ ਵਿਕ ਗਿਆ ਸੀਗਾ। ਇਹਦੀ ਦਾਦੀ ਦੇ ਦੂਜੀ ਦੇ ਕੈਂਸਰ ਸੀਗਾ, ਦਵਾਈ ਮੰਨ ਲਓ ਵੀ ਖਰਚਾ ਉਹ 'ਤੇ ਹੋਇਆ। ਫਿਰ ਇਹਨੇ ਆਪਦੀ ਭੈਣ ਦਾ ਵਿਆਹ ਕੀਤਾ, ਠੀਕ ਹੈ। ਵੀ ਪਰਿਵਾਰ ਯਾਰ ਇੰਨਾ ਕੁ ਆਰਥਿਕ ਪੱਖੋਂ ਟੁੱਟਿਆ ਹੋਇਆ ਪਰਿਵਾਰ ਹੈ ਯਾਰ, ਜਾਣੀ ਕਿ ਆਪਦਾ ਜੀਵਨ ਬਸਰ ਜਿਹਾ ਕਰਨ ਵਾਲੇ ਬੰਦੇ ਸੀਗੇ। ਇੱਕ ਮੰਨ ਲਓ ਵੀ ਛੋਟਾ ਕਿਸਾਨ ਕਹਿ ਸਕਦੇ ਹਾਂ ਜਿਹਨੂੰ, ਉਹ ਹੈਗੇ। ਇਹ ਕੋਈ ਜ਼ਿਆਦਾ ਲਾਈਨ ਲੋਟ ਨਹੀਂ ਸੀਗੇ ਵਿਚਾਰੇ। ਬਹੁਤ ਹੀ ਨਰਮ ਜਵਾਕ ਸੀਗਾ ਜਿਹੜਾ ਇਹ ਬੱਚਾ, ਬਹੁਤ ਹੀ ਲਾਇਕ ਸੀਗਾ, ਸਿਆਣਾ ਸੀਗਾ, ਹਰੇਕ ਦੇ ਦੁੱਖ ਦੇ ਸੁੱਖ ਦੇ ਕੰਮ ਆਉਣ ਵਾਲਾ ਸੀਗਾ ਬਾਈ। ਖੇਤੀ ਕਰਨ ਵਾਲਾ ਸੀਗਾ, ਆਪਦੇ ਮਾਲ ਡੰਗਰ ਸਾਂਭਦਾ ਸੀਗਾ ਅਤੇ ਕੁਛ ਕੁ ਵਾਹਣ ਇਹ ਠੇਕੇ ਹਿੱਸੇ 'ਤੇ ਲੈ ਕੇ ਆਪਦਾ ਜਾਣੀ ਕਿ ਜੂਨ ਗੁਜ਼ਾਰਾ ਕਰਦੇ ਸੀ ਬਾਈ।
ਇੱਕ ਮੀਡੀਆ ਦੇ ਇੱਕ ਤਬਕੇ ਨੂੰ ਜਿਹੜਾ ਦਿੱਲੀ ਤੋਂ ਬੈਠ ਕੇ ਚੱਲਦਾ, ਜਿਨ੍ਹਾਂ ਨੇ ਕਦੇ ਮਤਲਬ ਜਿਨ੍ਹਾਂ ਨੂੰ ਐਂ ਵੀ ਨਹੀਂ ਪਤਾ ਵੀ ਇੱਕ ਕਨਾਲ 'ਚ ਕਿੰਨਾ ਬੀ ਪੈਂਦਾ, ਕਿਹੜੀ ਚੀਜ਼ ਦਾ ਕਿੰਨਾ ਝਾੜ ਹੁੰਦਾ, ਉਹ ਬੈਠ ਕੇ ਯਾਰ ਸਾਨੂੰ ਇਹ ਦੱਸਦੇ ਆ, ਸਾਨੂੰ ਮੀਡੀਆ ਤੋਂ ਇਹ ਸੁਣਨ ਨੂੰ ਮਿਲਦਾ ਹੈ ਨਾ ਵੀ ਯਾਰ ਇਹ ਤਾਂ ਬਾਹਲੇ ਅਮੀਰ ਆ, ਇਹ ਤਾਂ ਵੱਡੀਆਂ ਦੋ ਦੋ ਕਰੋੜ ਦੀਆਂ ਗੱਡੀਆਂ 'ਤੇ ਚੜ੍ਹਦੇ ਆ।
ਬਾਈ ਜੀ, ਦੋ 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 ਕਰੋੜ ਵਾਲੀਆਂ ਗੱਡੀਆਂ ਵਾਲਿਆਂ ਦਾ ਤੁਸੀਂ ਹਾਲ ਦੇਖ ਹੀ ਲਿਆ ਕਿ ਘਰ ਦਾ ਵੀ ਕੀ ਹੈਗਾ। ਅਤੇ ਬਾਕੀ ਉਹ ਬੰਦਿਆਂ ਨੇ ਬਾਈ ਰਜਾਈਆਂ 'ਚ ਬਹਿ ਕੇ ਗੱਲਾਂ ਮਾਰਨੀਆਂ ਹੁੰਦੀਆਂ, ਗੋਦੀ ਮੀਡੀਆ ਕਹਿ ਸਕਦੇ ਆਪਾਂ ਉਹਨਾਂ ਨੂੰ, ਸਰਕਾਰੀ ਮੀਡੀਆ ਉਹ। ਉਹਨਾਂ ਨੇ ਸਾਡੇ ਜੋ ਕੋਈ ਜੋ ਵੀ ਸਰਕਾਰ ਦੇ ਖਿਲਾਫ ਅੰਦੋਲਨ ਕਰਦਾ, ਚਾਹੇ ਸਾਡੀਆਂ ਕਿਸਾਨ ਜਥੇਬੰਦੀਆਂ ਹੋਣ ਜਾਂ ਕੋਈ ਹੋਰ ਜਥੇਬੰਦੀਆਂ ਹੋਣ, ਉਹਨਾਂ ਨੇ ਉਹਨਾਂ ਦੇ I T cell ਨੇ ਉਹਨਾਂ ਦੇ ਖਿਲਾਫ ਆ ਜਿਹੜਾ ਪ੍ਰਚਾਰ ਉਹ ਕਰਨਾ ਹੁੰਦਾ, ਲੋਕਾਂ ਨੂੰ ਕੋਈ ਹੋਰ ਦਾ ਹੋਰ ਦਿਖਾਉਣਾ ਹੁੰਦਾ ਉਸ ਗੱਲ ਦਾ। ਜਿਹੜੇ ਅੰਦੋਲਨਕਾਰੀ ਬੰਦੇ ਆ ਉਹਨਾਂ ਦੇ ਘਰ ਤਕਰੀਬਨ ਹੀ ਇਹੋ ਜਿਹੇ ਹੋਣਗੇ, ਤੁਹਾਨੂੰ ਇਹੋ ਜਿਹੇ ਮਿਲਣਗੇ। ਸਰਕਾਰ ਦਾ ਮੀਡੀਆ ਉਹਨਾਂ ਨੇ ਤਾਂ ਪ੍ਰਚਾਰ ਕਰਨਾ, ਉਹਨਾਂ ਨੇ ਆਪਦਾ ਕਰਕੇ ਹੀ ਰਹਿਣਾ ਗਾ।
ਇੱਕ ਆਮ ਘਰਾਂ ਦੇ ਮੁੰਡਿਆਂ ਨੇ ਸਰਕਾਰ ਵੀ ਬਣਾਈ ਸੀ, ਜਿਹੜੇ ਕਹਿੰਦੇ ਸੀ ਅਸੀਂ ਤੁਹਾਡੇ ਵਰਗੇ ਹਾਂ, ਤੁਹਾਡੇ ਘਰਾਂ ਦੇ ਹਾਂ, ਪਰ ਖੜ੍ਹੇ ਦਿਸੇ ਨਹੀਂ ਬਾਈ ਕਦੇ ਕਿਸਾਨਾਂ ਦੇ ਹੱਕ 'ਚ ਕਿਸੇ ਪਾਸੇ। ਤੁਹਾਨੂੰ ਦਿਸਿਆ ਤਾਂ ਦੱਸ ਦਿਓ।
ਦੇਖੋ, ਉਹ ਜਿਹੜੇ ਆਪਾਂ ਆਮ ਘਰਾਂ ਦੇ ਬਣਾਏ ਸੀਗੇ, ਉਹ ਲੋਕਾਂ ਦੀਆਂ ਕਹਿਣ 'ਚ ਹੀ ਗੱਲਾਂ ਸੀਗੀਆਂ। ਆ ਇਹਨਾਂ ਦੀ ਇੱਕ ਅਨਮੋਲ ਗਗਨਮਾਨ ਮੰਤਰੀ ਹੈਗੀ, ਜਿਹਨੂੰ ਆਪਾਂ ਉਹਨੂੰ ਵੀ ਆਪਾਂ ਆਮ ਘਰ ਦੀ ਕਹਿ ਸਕਦੇ ਹੈਗੇ, ਅਤੇ ਉਸ ਗੱਲ 'ਤੇ ਉਹ ਵੀ ਭੱਜੀ ਆ ਜਦੋਂ ਕਹਿੰਦੀ ਸੀ, ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਪੰਜ ਮਿੰਟ 'ਚ ਐਮ ਐਸ ਪੀ ਮਿਲੂ ਤੁਹਾਨੂੰ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਅਤੇ ਉਹ ਬੀਬੀ ਨੂੰ ਵੀ, ਵੀ ਸਾਨੂੰ ਦੱਸੋ ਵੀ ਸੈਂਟਰ ਨਾਲ ਸਾਨੂੰ ਲੜਨ ਦੀ ਕੀ ਲੋੜ ਪਈ ਹੈ, ਤੁਸੀਂ ਦਿਓ ਸਾਨੂੰ ਐਮ ਐਸ ਪੀ, ਤੁਸੀਂ ਕਿਹਾ ਸੀਗਾ।
ਕਿਸਾਨਾਂ ਦੀ ਕੋਈ ਵੀ ਮੂਵਮੈਂਟ ਆ, ਉਹਦੇ ਪ੍ਰਤੀ ਹਮਦਰਦੀ ਰੱਖਣੀ ਚਾਹੀਦੀ ਆ, ਜਿਹੜੇ ਕਿਸਾਨਾਂ ਲਈ ਖੇਤੀ ਜਿਉਣ ਮਰਨ ਦਾ ਸਵਾਲ ਹੈ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਇਸ ਸਮੇਂ ਮੈਂ ਸ਼ੁਭਕਰਨ ਦੇ ਘਰ ਬਾਹਰ ਖੜਾ। ਦਿਲ ਬਿਲਕੁਲ ਨਹੀਂ ਕਰ ਰਿਹਾ ਕਿ ਮੈਂ ਇੱਥੇ ਆ ਕੇ ਇਹਨਾਂ ਦੇ ਘਰ ਮੂਹਰੇ ਕੁਝ ਬੋਲਾਂ, ਨਾ ਹੀ ਮੇਰੇ 'ਚ ਇੰਨੀ ਹਜੇ ਤੱਕ ਹਿੰਮਤ ਆ। ਪਰ ਗੱਲ ਕੀ ਆ, ਕਈ ਫੋਟੋਆਂ ਅਸੀਂ ਲਗਾਤਾਰ ਫੇਸਬੁੱਕ ਤੇ ਦੇਖਦੇ ਹਾਂ ਜਿੱਥੇ ਦਿਖਾਇਆ ਜਾਂਦਾ ਕਿ ਜੀ ਇਹ ਤਾਂ ਡੇਢ ਕਰੋੜ ਦੀ ਗੱਡੀ ਤੇ ਝੰਡਾ ਲਾਈ ਫਿਰਦੇ ਆ, ਇਹ ਤਾਂ ਇੰਨੇ ਅਮੀਰ ਕਿਸਾਨ ਆ। ਮੈਂ ਤੁਹਾਨੂੰ ਉਹਨਾਂ ਸਾਰਿਆਂ ਨੂੰ ਹੀ ਦੱਸਣਾ ਚਾਹੁੰਦਾ ਕਿ ਕਿਸਾਨ ਕਿਹੋ ਜਿਹੇ ਆ ਬਾਈ। ਬਹੁਤ ਲੋਕ ਜਿਹੜੇ ਸੰਘਰਸ਼ 'ਚ ਗਏ ਆ, ਉਹਨਾਂ ਲਈ ਇਹ ਜ਼ਿੰਦਗੀ ਤੇ ਮੌਤ, ਸਰਵਾਈਵਲ ਦਾ ਸਵਾਲ ਆ, ਜਿਉਂਦੇ ਰਹਿਣ ਦੀ ਲੜਾਈ ਆ। ਇਹ ਲੋਕ ਜਿਹੜੇ ਪਤਾ ਨਹੀਂ ਕਿੱਥੇ ਬੈਠੇ ਸੋਸ਼ਲ ਮੀਡੀਆ ਤੇ ਕੀ ਕੀ ਗੱਲਾਂ ਕਰੀ ਜਾਂਦੇ ਆ, ਪਰ ਸੱਚ ਇਹਨਾਂ ਦੀਆਂ ਗੱਲਾਂ ਤੋਂ ਬਹੁਤ ਦੂਰ ਆ। ਤੁਸੀਂ ਘਰ ਦੇਖ ਸਕਦੇ ਹੋ, ਇਹ ਘਰ ਦੇਖ ਕੇ ਤੁਹਾਨੂੰ ਉਹਨਾਂ ਲੋਕਾਂ ਦੀ ਅਕਲ ਤੇ ਹਾਸੀ ਆਉਂਦੀ ਆ, ਅਕਲ ਤੇ ਤਰਸ ਆਉਂਦਾ, ਜਿਹੜੇ ਲੋਕ ਕਿਸਾਨਾਂ ਬਾਰੇ ਇਹ ਗੱਲਾਂ ਫੈਲਾਉਂਦੇ ਰਹਿੰਦੇ ਆ ਕਿ ਜੀ ਇਹ ਤਾਂ ਮਹਿੰਗੀਆਂ ਗੱਡੀਆਂ ਚਲਾਉਂਦੇ ਆ, ਇਹ ਤਾਂ ਆਹ ਕਰਦੇ ਆ, ਜਦ ਕਿ ਸੱਚ ਇਹ ਆ ਕਿ ਅੱਜ ਵੀ ਕਿਸਾਨੀ ਲਈ ਸੰਘਰਸ਼ ਕਰਨ ਵਾਲੇ ਲੋਕ ਆ ਜਿਹੜੇ, ਉਹ ਸਾਰੇ ਆਪਣੇ ਵਰਗੇ ਹੀ ਆਮ ਜਿਹੇ ਘਰਾਂ ਦੇ ਹੀ ਮੁੰਡੇ ਆ। ਮੇਰੇ ਨਾ ਪਿੰਡ ਦੇ ਲੋਕ ਆ, ਵੱਲੋਂ ਪਿੰਡ ਦੇ ਲੋਕ ਆ, ਇਹਨਾਂ ਨਾਲ ਮੈਂ ਗੱਲਬਾਤ ਕਰਦਾ, ਤੁਹਾਨੂੰ ਵੀ ਇਹਨਾਂ ਤੋਂ ਵੀ ਪੁੱਛਾ ਦਿੰਦੇ ਆ ਕਿ ਘਰ ਕਿਹੋ ਜਿਹਾ, ਕਿੰਨੀ ਕੁ ਜ਼ਮੀਨ ਆ, ਤੇ ਜਿਹੜੇ ਸਵਾਲ ਚੱਕਦੇ ਆ ਕਿਸਾਨਾਂ ਦੇ ਉੱਤੇ ਉਹਨਾਂ ਨੂੰ ਕੀ ਸੋਚਣ ਦੀ ਲੋੜ ਆ। ਬਾਈ ਨਾਂ ਕੀ ਆ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਬੂਟੇ ਬਾਈ, ਆਹ ਸ਼ੁਭਕਰਨ ਦਾ ਘਰ ਆ ਹਨਾ, ਕਿੰਨੀ ਕੁ ਜ਼ਮੀਨ ਆ ਇਹਨਾਂ ਕੋਲੇ ਤੇ ਕੀ ਹਾਲਾਤ ਸੀ ਪਰਿਵਾਰ ਦੇ?
ਜ਼ਮੀਨ ਬਈ ਇਸ ਟਾਈਮ ਇਹਨਾਂ ਕੋਲੇ ਦੋ ਕੁ ਕਿੱਲੇ ਵਾਹਣ ਦੇ ਹੈਗੇ। ਇਹਦੇ ਕੋਲੇ ਇਹਦੀ ਮਾਤਾ ਦੀ ਤਾਂ ਡੈਥ ਹੋ ਗਈ ਸੀਗੀ। ਇਹਦੇ ਪਿੱਛੇ ਦੋ ਭੈਣਾਂ ਨੇਗੀਆਂ, ਇੱਕ ਭੈਣ ਦੀ ਤਾਂ ਮੈਰਿਜ ਹੋਈ ਹੋਈ ਹੈ, ਇੱਕ ਭੈਣ ਇਹਦੀ ਛੋਟੀ ਹੈਗੀ ਇਹ ਤੋਂ, ਉਹ ਰਹਿੰਦੀ ਹੈਗੀ। ਪਿਤਾ ਜਿਹੜਾ ਇਹਦਾ ਉਹ ਵਿਚਾਰਾ ਬਾਹਲਾ ਸਿੱਧਾ ਸਾਦਾ ਜਿਹਾ ਹੀ ਹੈਗਾ,
ਸਕੂਲ ਵੈਨ ਤੇ ਲੱਗਿਆ।
ਸਕੂਲ ਵੈਨ 'ਤੇ ਨਾ ਕੰਡਕਟਰੀ ਕਰਦਾ ਹੈਗਾ ਅਤੇ ਮੰਨ ਲਓ ਬੱਚੇ ਚੜ੍ਹਾਉਣ ਦਾ ਕੰਮ ਕਰਦਾ ਹੈਗਾ। ਬ ਜਾਣੀ ਕਿ ਆਪਦਾ ਜੀਵਨ ਬਸਰ ਜਿਹਾ ਕਰਨ ਵਾਲੇ ਬੰਦੇ ਸੀਗੇ। ਇੱਕ ਮੰਨ ਲਓ ਵੀ ਛੋਟਾ ਕਿਸਾਨ ਕਹਿ ਸਕਦੇ ਹਾਂ ਜਿਹਨੂੰ, ਉਹ ਹੈਗੇ। ਇਹ ਕੋਈ ਜ਼ਿਆਦਾ ਲੈਂਡ ਲੋਟ ਨਹੀਂ ਸੀਗੇ ਵਿਚਾਰੇ।
ਕੋਈ ਕੋਈ ਨਾਲ ਸੀ ਆਪਣੇ ਚੋਂ ਉਦੇ ਉਦੇ ਤਾਂ ਨਹੀਂ ਕੋਈ ਨਾਲ?
ਸਾਡੇ ਇੱਥੋਂ ਪਿੰਡੋਂ ਮੁੰਡੇ ਗਏ ਹੋਏ ਸੀਗੇ, ਹੋਰ ਸੀਗੇ ਬਾਈ, ਜਿੱਦੇ ਇਹ ਤੇਰ੍ਹਾਂ ਤਰੀਕ ਨੂੰ ਗਏ ਹੈਗੇ।
ਤੁਹਾਨੂੰ ਪਤਾ ਕਦੋਂ ਲੱਗਿਆ ਬਾਈ ਇਹ ਸਾਰੀ ਗੱਲਬਾਤ ਦਾ ਪਿੰਡ 'ਚ ਜਦੋਂ ਕਦੋਂ ਆਈ ਹੈ ਖਬਰ? ਕੋਈ ਵੀ ਗੱਲ ਕਰਨਾ ਚਾਹੇ ਤਾਂ।
ਇਹ ਬਾਈ ਜਿੱਦਣ ਨਾ ਮੰਨ ਲਓ ਵੀ ਇਹ ਘਟਨਾ ਹੋਈ ਹੈ ਪਰਸੋਂ, ਤਕਰੀਬਨ ਡੇਢ ਦੋ ਕੁ ਦਾ ਸਮਾਂ ਸੀਗਾ ਜਦੋਂ ਸਾਡੇ ਪਿੰਡ ਜਿਹੜਾ ਮੁੰਡਾ ਇਹਦੇ ਨਾਲ ਸੀਗਾ, ਜਦੋਂ ਇਕੱਠੇ ਇਹ ਮੰਨ ਲਓ ਵੀ ਹੋਇਆ ਵਾਕਿਆ, ਅਤੇ ਉਦੋਂ ਉਹਨੇ ਇਹਦੇ ਚਾਚੇ ਨੂੰ ਫੋਨ ਕੀਤਾ ਅਤੇ ਉੱਥੇ ਵੀ ਐਂ ਕਰਕੇ ਆਹ ਗੱਲ ਹੋ ਗਈ। ਫਿਰ ਸਾਡੇ ਯਾਨੀ ਕਿ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਫੈਲ ਗਈ ਵੀ ਆਹ ਗੱਲ ਕੀ ਹੋਈ। ਬਹੁਤ ਹੀ ਨਰਮ ਜਵਾਕ ਸੀਗਾ ਜਿਹੜਾ ਇਹ ਬੱਚਾ, ਬਹੁਤ ਹੀ ਲਾਇਕ ਸੀਗਾ, ਸਿਆਣਾ ਸੀਗਾ, ਹਰੇਕ ਦੇ ਦੁੱਖ ਦੇ ਸੁੱਖ ਦੇ ਕੰਮ ਆਉਣ ਵਾਲਾ ਸੀਗਾ ਬਾਈ, ਖੇਤੀ ਕਰਨ ਵਾਲਾ ਸੀਗਾ, ਆਪਦੇ ਮਾਲ ਡੰਗਰ ਸਾਂਭਦਾ ਸੀਗਾ ਅਤੇ ਕੁਛ ਕੁ ਵਾਹਣ ਇਹ ਠੇਕੇ ਹਿੱਸੇ 'ਤੇ ਲੈ ਕੇ ਆਪਦਾ ਜਾਣੀ ਕਿ ਜੂਨ ਗੁਜ਼ਾਰਾ ਕਰਦੇ ਸੀ ਬਾਈ।
ਪਰ ਬਾਈ ਜੇ ਆਮ ਪਰਿਵਾਰ ਤੋਂ ਮੁੰਡਾ ਜਿਹੜਾ ਕੋਈ ਡੰਗਰ ਵੱਛਾ ਆਪਦਾ ਸਾਂਭ ਕੇ ਗੁਜ਼ਾਰਾ ਕਰਦਾ, ਇੱਕ ਮੀਡੀਆ ਦੇ ਇੱਕ ਤਬਕੇ ਨੂੰ ਜਿਹੜਾ ਦਿੱਲੀ ਤੋਂ ਬੈਠ ਕੇ ਚੱਲਦਾ, ਜਿਨ੍ਹਾਂ ਨੇ ਕਦੇ ਮਤਲਬ ਜਿਨ੍ਹਾਂ ਨੂੰ ਐਂ ਵੀ ਨਹੀਂ ਪਤਾ ਵੀ ਇੱਕ ਕਨਾਲ 'ਚ ਕਿੰਨਾ ਬੀ ਪੈਂਦਾ, ਕਿਹੜੀ ਚੀਜ਼ ਦਾ ਕਿੰਨਾ ਝਾੜ ਹੁੰਦਾ, ਉਹ ਬੈਠ ਕੇ ਯਾਰ ਸਾਨੂੰ ਇਹ ਦੱਸਦੇ ਆ, ਸਾਨੂੰ ਮੀਡੀਆ ਤੋਂ ਇਹ ਸੁਣਨ ਨੂੰ ਮਿਲਦਾ ਹੈ ਨਾ ਵੀ ਯਾਰ ਇਹ ਤਾਂ ਬਾਹਲੇ ਅਮੀਰ ਆ, ਇਹ ਤਾਂ ਵੱਡੀਆਂ ਦੋ ਦੋ ਕਰੋੜ ਦੀਆਂ ਗੱਡੀਆਂ 'ਤੇ ਚੜ੍ਹਦੇ ਆ।
ਬਾਈ ਜੀ, ਦੋ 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 ਕਰੋੜ ਵਾਲੀਆਂ ਗੱਡੀਆਂ ਵਾਲਿਆਂ ਦਾ ਤੁਸੀਂ ਹਾਲ ਦੇਖ ਹੀ ਲਿਆ ਕਿ ਘਰ ਦਾ ਵੀ ਕੀ ਹੈਗਾ। ਅਤੇ ਬਾਕੀ ਉਹ ਬੰਦਿਆਂ ਨੇ ਬਾਈ ਰਜਾਈਆਂ 'ਚ ਬਹਿ ਕੇ ਗੱਲਾਂ ਮਾਰਨੀਆਂ ਹੁੰਦੀਆਂ, ਗੋਦੀ ਮੀਡੀਆ ਕਹਿ ਸਕਦੇ ਆਪਾਂ ਉਹਨਾਂ ਨੂੰ, ਸਰਕਾਰੀ ਮੀਡੀਆ ਉਹ। ਉਹਨਾਂ ਨੇ ਸਾਡੇ ਜੋ ਕੋਈ ਜੋ ਵੀ ਸਰਕਾਰ ਦੇ ਖਿਲਾਫ ਅੰਦੋਲਨ ਕਰਦਾ, ਚਾਹੇ ਸਾਡੀਆਂ ਕਿਸਾਨ ਜਥੇਬੰਦੀਆਂ ਹੋਣ ਜਾਂ ਕੋਈ ਹੋਰ ਜਥੇਬੰਦੀਆਂ ਹੋਣ, ਉਹਨਾਂ ਨੇ ਉਹਨਾਂ ਦੇ I T cell ਨੇ ਉਹਨਾਂ ਦੇ ਖਿਲਾਫ ਆ ਜਿਹੜਾ ਪ੍ਰਚਾਰ ਉਹ ਕਰਨਾ ਹੁੰਦਾ, ਲੋਕਾਂ ਨੂੰ ਕੋਈ ਹੋਰ ਦਾ ਹੋਰ ਦਿਖਾਉਣਾ ਹੁੰਦਾ ਉਸ ਗੱਲ ਦਾ।
ਹਾਂ, ਬਿਲਕੁਲ ਦਿਖਾਉਣਾ ਹੁੰਦਾ, ਪਰ ਆਹ ਕਿਸਾਨ ਨਹੀਂ ਦਿਸਦਾ ਜਿਹੜਾ ਆਮ ਜਿਉਂਦਾ। ਵੱਡਾ ਹੀ ਕਿਉਂ? ਠੀਕ ਆ, ਕੋਈ ਵੱਡੇ ਵੀ ਹੋਣਗੇ ਚਾਰ, ਪਰ ਜ਼ਿਆਦਾਤਰ ਤਾਂ ਪੰਜਾਬ ਦੀ ਕਿਸਾਨੀ ਆਹੀ ਹੈ ਯਾਰ।
ਨਹੀਂ ਦੇਖੋ, ਜਿਹੜੇ ਲੋਕ ਹੱਕਾਂ ਲਈ ਲੜਦੇ ਆ, ਉਹ ਅਸੀਂ ਕਹਿੰਦੇ ਹਾਂ ਵੀ ਜਿ ਜਿੱਥੇ ਵੀ ਕੋਈ ਸ਼ਹੀਦ ਹੋਇਆ ਜਾਂ ਕਿਸੇ ਬੰਦੇ ਨੇ ਕਿਸੇ ਦੀ ਖਾਤਰ ਆਪਣੀ ਜਾਨ ਦਿੱਤੀ, ਉਹ ਆਮ ਨੋਰਮਲ ਘਰਾਂ ਦੇ ਜੀਅ ਹੁੰਦੇ ਆ। ਕੋਈ ਜਿਹੜਾ ਕੋਈ ਬਾਹਲਾ ਲੈਣ ਲਾਉਣ ਬੰਦਾ ਗਾ ਜਾਂ ਕਿਸੇ ਕੋਈ ਆਪਦੇ ਜੀਵਨ ਵਧੀਆ ਬਸਰ ਕਰਦਾ, ਉਹ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੇ ਹਿੱਤਾਂ 'ਚ ਜਾ ਕੇ ਉਹ ਕੰਮ ਕਰਦਾ ਹੋਊ। ਅਸੀਂ ਕਹਿੰਦੇ ਹਾਂ ਵੀ ਜਿਹੜੇ ਅੰਦੋਲਨਕਾਰੀ ਬੰਦੇ ਆ, ਉਹਨਾਂ ਦੇ ਘਰ ਤਕਰੀਬਨ ਹੀ ਇਹੋ ਜਿਹੇ ਹੋਣਗੇ, ਤੁਹਾਨੂੰ ਇਹੋ ਜਿਹੇ ਮਿਲਣਗੇ। ਸਰਕਾਰ ਦਾ ਮੀਡੀਆ ਉਹਨਾਂ ਨੇ ਤਾਂ ਪ੍ਰਚਾਰ ਕਰਨਾ, ਉਹਨਾਂ ਨੇ ਆਪਦਾ ਕਰਕੇ ਹੀ ਰਹਿਣਾ ਗਾ।
ਪਰ ਜ਼ਿਆਦਾਤਰ ਜਿਹੜੇ ਆਪਾਂ ਇਸ ਸੰਘਰਸ਼ ਦੇ ਵਿੱਚ ਆ ਜਿੰਨੇ ਵੀ, ਉਹਨਾਂ ਲਈ ਤਾਂ ਬਾਈ ਕੋਈ ਇਹ ਕੋਈ ਸ਼ੌਂਕ ਨਹੀਂ ਬੈਠਣ ਦਾ, ਉਹਨਾਂ ਲਈ ਤਾਂ ਇਹ ਲੜਾਈ ਹੈ, ਜਿਉਂਦੇ ਰਹਿਣ ਦੀ ਲੜਾਈ ਹੈ।
ਇਹ ਬਾਈ ਸਹੀ ਗੱਲ ਹੈ। ਦੇਖੋ ਤੁਸੀਂ ਫੌਜ ਦੇ ਵਿੱਚ ਵੀ ਜੇ ਕੋਈ ਮੰਨ ਲਓ ਵੀ ਜਵਾਨ ਸ਼ਹੀਦ ਹੁੰਦਾ ਤਾਂ ਉਹ ਵੀ ਇੱਕ ਆਮ ਪਰਿਵਾਰ ਦਾ ਹੀ ਹੁੰਦਾ ਹੈ ਨਾ। ਤੁਸੀਂ ਜ਼ਿਆਦਾਤਰ ਮੀਡੀਆ ਦੇਖਦੇ ਹੋ, ਤੁਸੀਂ ਕਵਰੇਜ ਕਰਦੇ ਹੋਗੇ, ਤੁਸੀਂ ਦੇਖਦੇ ਹੋਗੇ ਕੋਈ ਗਰੀਬ ਪਰਿਵਾਰ ਦਾ ਲੋੜਵੰਦ ਬੱਚਾ ਹੀ ਫੌਜ ਦੇ ਵਿੱਚ ਜਾਂਦਾ, ਨਾ ਕਿ ਕੋਈ ਅੰਬਾਨੀਆਂ ਅਡਾਨੀਆਂ ਦੇ ਜਾਂਦੇ ਨੇਗੇ। ਇੱਥੇ ਜਿਹੜੇ ਬੱਚੇ ਜਾਂਦੇ ਉਹ ਸਾਡੇ ਆਮ ਪਰਿਵਾਰਾਂ ਦੇ ਜਵਾਕ ਜਾਂਦੇ, ਕਿਉਂਕਿ ਜਿਹਦੀ ਘਰ ਦੀ ਤੰਗੀ ਕਾਰਨ ਹੀ ਕੋਈ ਬੱਚਾ ਨੌਕਰੀ, ਫੌਜ ਦੀ ਨੌਕਰੀ। ਕਦੇ ਤੁਸੀਂ ਵੇਖਿਆ ਹੈਗਾ ਵੀ ਅਮਿਤ ਸ਼ਾਹ ਵਰਗਿਆਂ ਦੇ ਮੁੰਡੇ ਯਾਰ ਫੌਜ ਦੇ ਵਿੱਚ ਕਰਨਲ ਵੀ ਹੋਣਗੇ, ਜਾਂ ਕੋਈ ਵੱਡੇ ਰੈਂਕ 'ਤੇ ਦਿਖਾ ਦਿਓ ਮੈਨੂੰ, ਕੋਈ ਹੈਗਾ ਗਾ? ਨਹੀਂ ਹੈਗੇ ਨਾ। ਅਤੇ ਉੱਥੇ ਵੀ ਸਾਡੇ ਆਮ ਧੀਆਂ ਪੁੱਤ ਹੀ ਨੇਗੇ ਜਿਹੜੇ ਤਿਰੰਗਿਆਂ 'ਚ ਲਪੇਟ ਕੇ ਆਉਂਦੇ ਨੇਗੇ।
ਇੱਕ ਮੇਰਾ ਸਾਰਿਆਂ ਨੂੰ ਸਾਂਝਾ ਸਵਾਲ ਆ, ਜਿਹਦਾ ਜੀ ਕਰੇ ਜਵਾਬ ਦੇ ਦਿਓ। ਤੁਸੀਂ ਆਮ ਘਰਾਂ ਦੀ ਗੱਲ ਕਰੀ ਆ, ਇੱਕ ਆਮ ਘਰਾਂ ਦੇ ਮੁੰਡਿਆਂ ਨੇ ਸਰਕਾਰ ਵੀ ਬਣਾਈ ਸੀ, ਜਿਹੜੇ ਕਹਿੰਦੇ ਸੀ ਅਸੀਂ ਤੁਹਾਡੇ ਵਰਗੇ ਹਾਂ, ਤੁਹਾਡੇ ਘਰਾਂ ਦੇ ਹਾਂ, ਪਰ ਖੜ੍ਹੇ ਦਿਸੇ ਨਹੀਂ ਬਾਈ ਕਦੇ ਕਿਸਾਨਾਂ ਦੇ ਹੱਕ 'ਚ ਕਿਸੇ ਪਾਸੇ। ਤੁਹਾਨੂੰ ਦਿਸੇ ਆ ਤਾਂ ਦੱਸ ਦਿਓ।
ਦੇਖੋ, ਉਹ ਜਿਹੜੇ ਆਪਾਂ ਆਮ ਘਰਾਂ ਦੇ ਬਣਾਏ ਸੀਗੇ, ਉਹ ਲੋਕਾਂ ਦੀਆਂ ਕਹਿਣ 'ਚ ਹੀ ਗੱਲਾਂ ਸੀਗੀਆਂ। ਇਹ ਤਾਂ ਸਾਨੂੰ ਭਗਵੰਤ ਮਾਨ ਨੇ ਇਹ ਵੀ ਲਾਲਚ ਦਿੱਤਾ ਸੀ ਵੀ ਤੁਸੀਂ ਸਾਨੂੰ ਜਿਤਾਓ, ਫਲਾਨਿਆਂ ਤੋਂ ਅਸਤੀਫਾ ਲਓ, ਜਿਹੜੀ ਪਹਿਲਾਂ ਸਰਕਾਰ ਆ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ ਐਮ ਐਸ ਪੀ ਦੇਵਾਂਗੇ। ਆ ਇਹਨਾਂ ਦੀ ਇੱਕ ਅਨਮੋਲ ਗਗਨਮਾਨ ਮੰਤਰੀ ਹੈਗੀ, ਜਿਹਨੂੰ ਆਪਾਂ ਉਹਨੂੰ ਵੀ ਆਪਾਂ ਆਮ ਕਰਕੇ ਕਹਿ ਸਕਦੇ ਹੈਗੇ, ਅਤੇ ਉਸ ਗੱਲ 'ਤੇ ਉਹ ਵੀ ਭੱਜੀ ਆ ਜਦੋਂ ਕਹਿੰਦੀ ਸੀ, ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਪੰਜ ਮਿੰਟ 'ਚ ਐਮ ਐਸ ਪੀ ਮਿਲੂ ਤੁਹਾਨੂੰ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਅਤੇ ਉਹ ਬੀਬੀ ਨੂੰ ਵੀ, ਵੀ ਸਾਨੂੰ ਦੱਸੋ ਵੀ ਸੈਂਟਰ ਨਾਲ ਸਾਨੂੰ ਲੜਨ ਦੀ ਕੀ ਲੋੜ ਪਈ ਹੈ, ਤੁਸੀਂ ਦਿਓ ਸਾਨੂੰ ਐਮ ਐਸ ਪੀ, ਤੁਸੀਂ ਕਿਹਾ ਸੀਗਾ। ਅਤੇ ਅੱਜ ਤੁਸੀਂ ਅੰਦੋਲਨ ਐਡਾ ਵੱਡਾ ਖੜ੍ਹਾ ਕਰਕੇ ਤੁਸੀਂ ਉਹਨਾਂ ਦੇ ਜਿਹੜਾ ਹਰਿਆਣੇ ਬੰਨਿਓ ਵੀ ਸਾਡੇ 'ਤੇ ਅਟੈਕ ਹੋ ਰਹੇ ਨੇ ਵਾਰ-ਵਾਰ, ਉਹਨਾਂ 'ਤੇ ਕੋਈ ਐਕਸ਼ਨ ਨਹੀਂ ਲੈ ਰਹੇ। ਅਸੀਂ ਤੁਹਾਨੂੰ ਆਮ ਘਰ ਦੇ, ਸਾਨੂੰ ਇਹ ਲੱਗਦਾ ਸੀ ਵੀ ਅਸੀਂ ਤੁਹਾਨੂੰ ਆਮ ਘਰ ਦੇ ਬੰਦੇ ਹੋ, ਤੁਸੀਂ ਸਾਡੇ ਹਿੱਤਾਂ 'ਚ ਜਾਓਗੇ, ਪਰ ਉਸ ਹਿੱਤਾਂ ਦੀ ਬਜਾਏ ਉਹ ਉਸੇ ਨੀਤੀਆਂ 'ਤੇ ਚੱਲ ਪਏ ਜਿਹੜੀਆਂ ਨੀਤੀਆਂ 'ਤੇ ਪਹਿਲਾਂ ਵਾਲੀ ਸਰਕਾਰ ਚੱਲਦੀ ਸੀ। ਉਹੀ ਸਾਰੀ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਆ। ਆਮ ਘਰਾਂ ਦੇ ਜਿਹੜੇ ਕਾਕੇ ਸੀ ਹੁਣ ਖਾਸ ਬਣ ਗਏ। ਤੁਸੀਂ ਆਪ, ਤੁਹਾਡਾ ਮੀਡੀਆ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਉਦੋਂ ਉਹਨਾਂ ਦੀ ਕੀ ਹੈਸੀਅਤ ਸੀ ਅਤੇ ਹੁਣ ਕੀ ਹੈਗੀ। ਇਸ ਕਰਕੇ ਜਿਹੜੀ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ, ਉਹ ਆਮ ਲੋਕਾਂ ਦੀ ਨਹੀਂ ਹੋਈ, ਉਹ ਹਮੇਸ਼ਾ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤਦੀ ਹੈ, ਉਹ ਵੱਡੇ ਅੰਬਾਨੀਆਂ ਅਡਾਨੀਆਂ ਦੇ ਹੱਕ 'ਚ ਭੁਗਤਦੀ ਹੈ। ਅੱਜ ਵੀ ਜੇ ਅੰਦੋਲਨ ਖੜ੍ਹਾ ਹੋਇਆ ਤਾਂ ਭਗਵੰਤ ਮਾਨ ਦੇ ਉੱਪਰ ਵੀ ਇਸ ਗੱਲ ਦਾ ਵੱਡਾ ਦਬਾਅ ਗਾ, ਕਿਉਂਕਿ ਸੈਂਟਰ ਤੋਂ ਉਹਨੂੰ ਦਬਾਅ, ਉਹ ਵੀ ਦਬਾਅ ਦੇ ਹੇਠਾਂ ਆਇਆ ਹੋਇਆ ਗਾ। ਸੈਂਟਰ ਦੀ ਅਤੇ ਭਗਵੰਤ ਮਾਨ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਸਾਰਾ ਕੁਛ ਹੋ ਰਿਹਾ ਗਾ।
ਬਾਬਾ ਜੀ, ਤੁਸੀਂ ਨਹੀਂ ਬੋਲਿਆ ਜਾਣਾ, ਕੋਈ ਗੱਲ ਨਹੀਂ, ਜਿਹਨੇ ਜਿਹੜੇ ਬੋਲ ਸਕਦੇ ਆ। ਵੀਰੇ, ਕੀ ਨਾਮ ਆ ਤੁਹਾਡਾ?
ਚਰਨਜੀਤ ਸਿੰਘ ਜੀ।
ਚੱਲ ਨੇੜੇ ਆ ਘਰ, ਪਿੱਛੇ ਪਿੰਡ ਦੇ ਹੋ?
ਨਹੀਂ ਜੀ, ਪਿੰਡ ਦੇ ਪਰਲੇ ਪਾਸੇ ਆ ਜੀ, ਸਾਈਡ ਤੇ ਘਰ।
ਪਿੰਡ ਪਿੰਡ ਦੇ ਪਰਲੇ।
ਹਾਂਜੀ।
ਜਾਣਦੇ ਸੀਗੇ ਸ਼ੁਭਕਰਨ?
ਹਾਂਜੀ, ਚੰਗੀ ਤਰ੍ਹਾਂ ਜਾਣਦੇ ਸੀ ਜੀ।
ਓਕੇ। ਕੀ ਬਾਈ ਬਸ ਡੰਗਰ ਬੱਛਾ ਆਪਦਾ ਸਾਂਭ ਕੇ ਖੇਤੀਬਾੜੀ ਕਰਨ ਵਾਲਾ ਬੰਦਾ ਸੀ?
ਖੇਤੀਬਾੜੀ ਵੀ ਕਰਦੇ ਸੀ ਜੀ, ਪਸ਼ੂ ਵੀ ਰੱਖਦੇ ਸੀਗੇ ਜੀ, ਬਾਕੀ ਹਰੇਕ ਸਾਂਝੇ ਕੰਮ 'ਚ ਹਿੱਸਾ ਲੈਂਦੇ ਸੀਗੇ ਜੀ। ਬਹੁਤ ਨਰਮ ਮੁੰਡਾ ਸੀਗਾ ਜੀ, ਪੜ੍ਹਨ ਪੜ੍ਹਿਆ ਵੀ ਸੀਗਾ, ਭਰਤੀ ਵੀ ਦੇਖਦਾ ਸੀ।
ਪਰ ਬਾਈ, ਤੁਸੀਂ ਜਦੋਂ ਇਹ ਖਬਰ ਸੁਣੀ ਹੋਣੀ ਆ ਉੱਥੇ ਹਨਾ, ਜਿਵੇਂ ਬਾਈ ਵਰਗਿਆਂ ਨੇ ਦੱਸਿਆ ਵੀ ਇਹ ਪਿੰਡ ਦੀ ਖਬਰ ਆਈ ਆ ਯਾਰ, ਹੈ ਤਾਂ ਕੋਲੇ ਉਹ ਬਿਲਕੁਲ ਪੰਜਾਬ ਦੀ ਹੱਦ 'ਚ ਆ, ਆ ਕੇ ਸਾਰੀ ਗੱਲ ਹੋਈ ਆ, ਹਰਿਆਣੇ ਦਾ ਬਾਰਡਰ ਟੱਪ ਕੇ ਪੰਜਾਬ ਦੀ ਹੱਦ 'ਚ ਇਹ ਗੱਲ ਹੁੰਦੀ ਆ। ਪੰਜਾਬ ਸਰਕਾਰ ਦੀ ਨਾਕਾਮੀ ਨਹੀਂ ਲੱਗਦੀ ਤੁਹਾਨੂੰ ਵੀ ਯਾਰ ਅਸੀਂ ਜੇ ਆ ਸਾਡੀ ਹੱਦ 'ਚ ਜਿਹੜਾ ਤੁਹਾਡਾ ਏਰੀਆ ਉਹਦੇ 'ਚ ਹੀ ਕੋਈ ਆਈ ਜਾਂਦਾ ਤੇ ਫਿਰ ਤਾਂ ਜਮਾਂ ਹੀ ਮਰਨਾ।
ਹਾਂਜੀ ਹਾਂ, ਜੋ ਸਾਨੂੰ ਪਤਾ ਲੱਗਿਆ ਜੀ ਵੀ ਪੰਜਾਬ 'ਚ ਆ ਕੇ ਹਰਿਆਣਾ ਪੁਲਿਸ ਦੇ ਗੁੰਡਿਆਂ ਨੇ ਜਿਹੜੀ ਗੋਲੀ ਚਲਾਈ ਹੈ ਜੀ, ਵੀ ਇੱਕ ਆਪਣਾ ਪਿੰਡ ਦਾ ਮੁੰਡਾ ਸ਼ਹੀਦ ਹੋ ਗਿਆ, ਬਹੁਤ ਦੁੱਖ ਹੋਇਆ ਜੀ। ਇੰਨਾ ਨਰਮ ਬੰਦਾ ਜੀ, ਉਹ ਕਿਹੜਾ ਕੋਈ ਲੜਾਈ ਪੜਾਈ 'ਚ ਗਿਆ ਸੀਗਾ ਜੀ, ਉਹ ਤਾਂ ਕਿਸਾਨਾਂ ਦੇ ਹੱਕਾਂ ਖਾਤਰ ਹੀ ਆਪਦੀ ਫਸਲ ਦਾ ਮੁੱਲ ਲੈਣ ਹੀ ਗਿਆ ਸੀ।
ਕੀ ਬਾਈ ਕਹਿਣਾ ਸੀ ਤੁਸੀਂ ਇਸ ਗੱਲ ਤੇ ਕੁਛ?
ਬਈ ਕਹਿਣਾ ਕੀ ਯਾਰ, ਰਹੇ ਹੀ ਨਹੀਂ ਕੁਛ ਅਸਲ ਦੇ ਵਿੱਚ, ਠੀਕ ਹੈ ਹਨਾ। ਪਰਿਵਾਰ ਦਾ ਦੇਖੋ ਯਾਰ, ਹੁਣ ਹਰ ਇੱਕ ਬੰਦਾ ਆਉਂਦਾ, ਚਲੋ ਆਉਣਾ ਹੀ ਹੈ ਹਨਾ ਅਗਲੇ ਨੇ ਵੀ ਯਾਰ ਇਹਨਾਂ ਦੇ ਪਰਿਵਾਰ ਤੇ ਜਿਹੜੀ ਬੀਤਦੀ ਹੈ ਯਾਰ ਇਹਨਾਂ ਨੂੰ ਪਤਾ ਹੈ, ਠੀਕ ਹੈ ਹਨਾ। ਮੈਂ ਮੀਡੀਆ ਵੀ ਦੇਖੋ ਸਾਰਾ ਆਉਂਦਾ ਹੈਗਾ, ਪਰ ਜਦੋਂ ਆ ਕੇ ਯਾਰ ਪਰਿਵਾਰ ਨੂੰ ਪੁੱਛਣਾ ਵੀ ਤੁਹਾਡਾ ਕਿਵੇਂ ਕੀ ਸਵਾਦ ਵਾਲੀਆਂ ਗੱਲਾਂ ਯਾਰ ਇਹ ਨਹੀਂ।
ਨਾਲੇ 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 ਕੋਈ ਕਿੰਨੇ ਕੁ ਚਿਰ ਆਜੂ ਜੇ ਕੋਈ ਮੈਂ ਕਹਿਣਾ
ਮੈਂ ਬਈ ਜਿਹੜੇ ਲੀਡਰ ਵੀ ਆ ਜਾਂ ਕੋਈ ਵੀ ਆਉਂਦਾ ਹਨਾ, ਅੱਜ ਤੋਂ ਵੀਹ ਦਿਨਾਂ ਨੂੰ ਕਿਸੇ ਨੂੰ ਐਂ ਪੁੱਛ ਕੇ ਦੇਖ ਲਿਓ ਬੱਲੋ ਪਿੰਡ ਕਿੱਥੇ ਸੀਗਾ।
ਉਹ ਤਾਂ
ਕੋਈ ਨਹੀਂ ਆਉਂਦਾ, ਕੋਈ ਨਹੀਂ ਖੜਦਾ ਯਾਰ। ਜਿਹੜਾ ਯਾਰ ਅੱਜ ਇਹਨਾਂ ਦੇ ਕੱਲਾ ਜਿਹੜੀਆਂ ਭੈਣਾਂ ਨੇ ਵਿਚਾਰੀਆਂ, ਇਹਦੀ ਭੈਣ ਨਾਲ ਰੋਂਦੀ ਨਹੀਂ ਝੱਲੀ ਜਾਂਦੀ ਉਹਦੀ ਮੁੰਡੇ ਦੀ। ਦੋ ਭੈਣਾਂ ਨੇਗੀਆਂ, ਮਾਤਾ ਹੈ ਨਹੀਂ, ਦਾਦੀ ਨੇ ਪਾਲਿਆ ਸੀਗਾ, ਦਾਦੀ ਨੇ ਪਾਲਿਆ ਸੀਗਾ। ਪਹਿਲਾਂ ਡੇਢ ਦੋ ਕਿੱਲੇ ਵਾਹਣ ਇਹਨਾਂ ਦਾ ਵਿਚਾਰੇ ਦਾ ਇਹਦਾ ਪਹਿਲਾਂ ਵਿਕ ਗਿਆ ਸੀਗਾ। ਇਹਦੀ ਦਾਦੀ ਦੇ ਦੂਜੀ ਦੇ ਕੈਂਸਰ ਸੀਗਾ, ਦਵਾਈ ਮੰਨ ਲਓ ਵੀ ਖਰਚਾ ਉਹ 'ਤੇ ਹੋਇਆ। ਫਿਰ ਇਹਨੇ ਆਪਦੀ ਭੈਣ ਦਾ ਵਿਆਹ ਕੀਤਾ, ਠੀਕ ਹੈ। ਵੀ ਪਰਿਵਾਰ ਯਾਰ ਇੰਨਾ ਕੁ ਆਰਥਿਕ ਪੱਖੋਂ ਟੁੱਟਿਆ ਹੋਇਆ ਪਰਿਵਾਰ ਹੈ ਯਾਰ, ਵੀ ਤੁਸੀਂ ਇਹਦਾ ਯਾਰ ਤੁਹਾਨੂੰ ਤੁਹਾਨੂੰ ਘਰ ਦੇ ਹਾਲਾਤਾਂ ਤੋਂ ਹੀ ਪਤਾ ਲੱਗਦਾ, ਘਰ ਦੇ ਹਾਲਾਤਾਂ ਤੋਂ ਹੀ ਪਤਾ ਲੱਗਦਾ।
ਕੋਈ ਨੀ, ਕੋਈ ਨੀ, ਕਿਵੇਂ?
ਘਰ ਦੇ ਹਾਲਾਤ ਜੀ ਬਹੁਤ ਵਿਚਾਰੇ ਦੇ ਗਰੀਬ ਵਾਲੇ ਹੀ ਆ ਜੀ।
ਠੀਕ ਹੈ ਜੀ।
ਹਾਂ,
ਮਤਲਬ ਟਾਈਮ ਪਾਸ ਹੀ ਬਾਈ ਕਰਦਾ।
ਟਾਈਮ ਪਾਸ ਹੀ ਕਰਦੇ ਸੀ। ਠੇਕੇ ਤੇ ਵਾਹਣ ਲੈ ਕੇ ਜੀ ਗੁਰਦੁਆਰਾ ਸਾਹਿਬ ਦਾ ਅੱਠ ਕਿੱਲੇ ਵਾਹਣ ਆਏ ਸਾਲ ਠੇਕੇ ਤੇ ਲੈਂਦੇ ਸੀ।
ਠੀਕ ਹੈ ਜੀ।
ਕਰੂ ਤਾਂ ਦੋ ਕਿੱਲੇ ਵਾਹਣੀ ਹੈ ਜੀ।
ਪਹਿਲਾਂ ਵੀ ਜ਼ਮੀਨ ਵਿੱਚ।
ਤਾਂ ਹਾਂ,
ਜਮ ਮੰਨ ਲਓ ਵੀ ਵਿਚਾਰੇ ਕੰਮ ਕਰਨ ਵਾਲੇ ਬੰਦੇ ਨੇਗੇ ਦੇਸੀ, ਹੈ ਨਾ। ਜਿਹੜੇ ਯਾਰ ਤੁਸੀਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਜਿਹੜੇ ਝੰਡਿਆਂ ਵਾਲੇ ਕਿਸਾਨ ਵੱਡੀਆਂ ਗੱਡੀਆਂ ਥਾਰਾਂ ਲਈ ਫਿਰਦੇ ਆ, ਉਹ ਦੇਖੋ ਚੰਡੀਗੜ੍ਹ ਦੇ ਹੋਣਗੇ ਜਾਂ ਬਾਹਰਲੇ ਸੂਬਿਆਂ ਦੇ ਹੋਣਗੇ ਉਹ, ਜਾਣੀ ਕਿ ਇਹ ਜਿਹੜੇ ਆਮ ਕਿਸਾਨ ਨੇ ਨਾ, ਤਾਂ ਉਹ ਆਹ ਨੇ ਗੇ, ਆਹ ਹਾਲਾਤ ਨੇ ਘਰਾਂ ਦੇ। ਤਕਰੀਬਨ ਨੱਬੇ ਪਰਸੈਂਟ ਤਾਂ ਨਹੀਂ ਮੈਂ ਕਹਿ ਸਕਦਾ, ਊਂ ਤਾਂ ਨੱਬੇ ਪਰਸੈਂਟ ਹੀ ਹੈ, ਨਹੀਂ ਅੱਸੀ ਪਰਸੈਂਟ ਘਰਾਂ ਦੇ ਹਾਲਾਤ ਨਹੀਂ ਗੇ।
ਬਿਲਕੁਲ ਸੱਚ ਹੈ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਮੇਰੀ ਗੱਲ ਸਿਰਫ ਇੰਨੀ ਕੁ ਹੈ ਕਿ ਤੁਸੀਂ ਸੋਚੋ, ਤੁਸੀਂ ਯਾਰ ਬਹੁਤ ਹੀ ਆਰਾਮ ਦੇ ਨਾਲ ਬੈਠ ਕੇ ਨਾ ਇੱਕ ਪੱਖ ਹੋਰ ਵੀ ਦੇਖੋ ਬਾਈ, ਵੀ ਯਾਰ ਤੁਹਾਨੂੰ ਲਲਕਾਰੇ ਮਾਰਨ ਵਾਲੇ ਨਹੀਂ, ਉਹਨਾਂ ਕਿਸਾਨਾਂ ਵੱਲ ਸੋਚ ਕੇ ਕਿਸਾਨਾਂ ਦੀ ਕੋਈ ਵੀ ਮੂਵਮੈਂਟ ਆ ਉਹਦੇ ਪ੍ਰਤੀ ਹਮਦਰਦੀ ਰੱਖਣੀ ਚਾਹੀਦੀ ਆ, ਜਿਹੜੇ ਕਿਸਾਨਾਂ ਲਈ ਖੇਤੀ ਜਿਉਣ ਮਰਨ ਦਾ ਸਵਾਲ ਹੈ। ਤੁਹਾਡਾ ਧੰਨਵਾਦ।